ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਐਗਰੀਕਲਚਰ ਮਾਰਕੀਟਿੰਗ ਦੀ ਡਰਾਫਟ ਪਾਲਿਸੀ ਕਾਫੀ ਚਰਚਾ ਦੇ ਵਿੱਚ ਰਹੀ ਹੈ। ਕਿਸਾਨ ਯੂਨੀਅਨਾਂ ਦੇ ਲੀਡਰਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਇਸ ਪਾਲਿਸੀ ਨੂੰ ਕਰਾਰ ਦਿੱਤਾ ਗਿਆ ਹੈ। Punjab ਸਰਕਾਰ ਵੱਲੋਂ ਵੀ ਕਈ ਮੀਟਿੰਗਾਂ ਕਰਕੇ ਸੁਝਾਅ ਮੰਗੇ ਗਏ ਨੇ, ਸੁਝਾਅ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਪਾਲਿਸੀ ਤੇ ਵੱਖ-ਵੱਖ ਲੋਕਾਂ ਦੇ ਕੀ ਸੁਝਾਅ ਨੇ, ਤਾਂ ਕਿ ਇਸ ਦਾ ਇੱਕ ਮੁਕੰਮਲ ਜਵਾਬ ਤਿਆਰ ਕਰਕੇ ਕੇਂਦਰ ਸਰਕਾਰ ਤੋਂ ਭੇਜਣ ਤੋਂ ਪਹਿਲਾਂ ਸਾਰੇ ਪੱਖਾਂ ਦਾ ਜਿਹੜੀ ਵੀ ਰਾਏ ਹੈ, ਜਿਹੜੇ ਵੀ ਸੁਝਾਅ ਨੇ, ਉਹਨਾਂ ਨੂੰ ਇਕੱਠੇ ਕਰ ਲਿਆ ਜਾਵੇ। ਕਿਸਾਨ ਨੇਤਾਵਾਂ ਦੇ ਨਾਲ ਵੀ ਮੀਟਿੰਗ ਹੋਈ ਹੈ, ਆੜ੍ਹਤੀਆਂ ਦੇ ਨਾਲ ਵੀ ਮੀਟਿੰਗ ਹੋਈ ਹੈ, ਖੇਤੀਬਾੜੀ ਮੰਤਰੀ ਵੱਲੋਂ ਇਹ ਸਾਰੀਆਂ ਮੀਟਿੰਗਾਂ ਦੇ ਵਿੱਚ ਹਿੱਸਾ ਲਿਆ ਗਿਆ ਹੈ। ਲਗਭਗ ਸਾਰੇ ਹੀ ਇਸ ਪਾਲਿਸੀ ਦੇ ਵਿਰੋਧ ਵਿੱਚ ਲੱਗ ਰਿਹਾ ਕਿ ਸਾਰੇ ਤਰ੍ਹਾਂ ਹੀ ਇਸ ਪਾਲਿਸੀ ਦਾ ਵਿਰੋਧ ਕਰ ਰਹੀਆਂ ਨੇ ਤੇ ਇਸ ਨੂੰ ਨਕਾਰ ਰਹੀਆਂ ਨੇ। ਇਸ ਦੀ ਨਿੰਦਿਆ ਵੀ ਕੀਤੀ ਜਾ ਰਹੀ ਹੈ। ਵਿਰੋਧੀ ਪਾਰਟੀਆਂ ਵੀ ਜ਼ਿਆਦਾਤਰ ਜਿਹੜੀਆਂ ਨੇ, ਉਹ ਕਿਸਾਨਾਂ ਨਾਲ, ਆੜ੍ਹਤੀਆਂ ਨਾਲ ਤੇ ਸਰਕਾਰ ਨਾਲ ਸਹਿਮਤ ਦਿਖਾਈ ਦੇ ਰਹੀਆਂ ਨੇ। ਹੁਣ ਕੇਂਦਰ ਸਰਕਾਰ ਦਾ ਕੀ ਪੱਖ ਹੈ, ਉਹਨਾਂ ਨੇ ਇਹ ਪਾਲਿਸੀ ਕਿਉਂ ਤਿਆਰ ਕੀਤੀ ਹੈ ਤੇ ਕਿਸਾਨ ਲੀਡਰਾਂ ਨੂੰ ਇਸ ਪਾਲਿਸੀ ਦੇ ਵਿੱਚ ਕਿਸ ਚੀਜ਼ ਦੇ ਉੱਤੇ ਕੀ ਇਤਰਾਜ਼ ਹੈ, ਇਹ ਸਾਰੇ ਦੇ ਨਾਲ ਤੁਹਾਡੀ ਸਾਂਝ ਪਾਉਣੇ ਆ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦੀ ਗੱਲ ਕਰਦੇ ਹਾਂ। ਕੇਂਦਰ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪਾਲਿਸੀ ਦਾ ਮਕਸਦ ਕੇਂਦਰ ਸਰਕਾਰ ਦੇ ਮੁਤਾਬਿਕ ਇੱਕ ਪ੍ਰਤੀਯੋਗੀ ਪਾਰਦਰਸ਼ੀ ਵਾਤਾਵਰਣ ਤਿਆਰ ਕਰਨਾ ਹੈ, ਜਿੱਥੇ ਕਿਸਾਨ ਅੱਡ-ਅੱਡ ਜਗ੍ਹਾ ਤੇ ਆਪਣੀ ਫਸਲ ਵੇਚ ਸਕੇ ਤੇ ਬਿਹਤਰ ਮੁੱਲ ਲੈ ਸਕੇ। ਡਿਜੀਟਲ ਨਵੀਨੀਕਰਨ, ਬਿਹਤਰ ਤਾਲਮੇਲ ਕੇਂਦਰ ਤੇ ਸੂਬਾ ਸਰਕਾਰ ਵਿੱਚ ਤੇ ਸੰਤੁਲਿਤ ਵਾਧਾ ਜਿਹੜਾ ਹੈ ਖੇਤੀ ਦੇ ਵਿੱਚ, ਇਹਨਾਂ ਟੀਚਿਆਂ ਦੀ ਪ੍ਰਾਪਤੀ ਕਰਨਾ ਚਾਹੁੰਦੇ ਨੇ। ਬਲੌਕਚੇਨ ਵਰਗੀਆਂ ਆਧੁਨਿਕ ਤਕਨੀਕਾਂ ਦੀ ਮਦਦ ਨਾਲ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਕੇ, ਖੇਤੀਬਾੜੀ ਵੈਲਿਊ ਚੇਨ ਦਾ ਨਵੀਨੀਕਰਨ ਕਰਕੇ ਇਹ ਸਾਰਾ ਕੁਝ ਹਾਸਲ ਕੀਤਾ ਜਾ ਸਕਦਾ ਹੈ। 2016 ਤੋਂ ਲੈ ਕੇ 2023 ਵਿੱਚ ਤੱਕ ਖੇਤੀਬਾੜੀ ਸੈਕਟਰ ਵਿੱਚ ਜਿਹੜਾ ਵਿਸਥਾਰ ਹੋਇਆ ਹੈ, ਵਾਧਾ ਹੋਇਆ ਹੈ ਤੇ ਖਾਸ ਕਰ ਅੰਨ ਦੇ ਵਿੱਚ, ਤੇਲ ਬੀਜ ਤੇ ਹਾਰਟੀਕਲਚਰ ਵਿੱਚ ਜਿਹੜੀਆਂ ਮੱਲਾਂ ਮਾਰੀਆਂ ਗਈਆਂ ਨੇ, ਉਸ ਦਾ ਜ਼ਿਕਰ ਇਸ ਪਾਲਿਸੀ ਦੇ ਵਿੱਚ ਕੀਤਾ ਗਿਆ ਹੈ। ਜੋ ਚੁਣੌਤੀਆਂ ਸਾਡੇ ਸਾਹਮਣੇ ਨੇ, ਜਿਵੇਂ ਖੰਡਿਤ ਜ਼ਮੀਨਾਂ ਦਾ ਮਾਲਕੀ ਕਰਨਾ, ਜਿਹੜਾ ਬਹੁਤ ਛੋਟੀਆਂ-ਛੋਟੀਆਂ ਜ਼ਮੀਨਾਂ ਕਿਸਾਨਾਂ ਕੋਲ ਵੰਡੀਆਂ ਗਈਆਂ ਨੇ, ਬਾਜ਼ਾਰਾਂ ਦੇ ਵਿੱਚ ਲੋੜੀਂਦਾ ਪਹੁੰਚ ਨਾ ਹੋਣਾ, ਮੁੱਲਾਂ ਦਾ ਅਸਥਿਰ ਹੋਣਾ, ਕਦੇ ਵੱਧ ਜਾਣਾ, ਕਦੇ ਘਟ ਜਾਣਾ, ਤੇ ਇਸ ਦਾ ਜਿਹੜਾ ਹਰ ਤਰ੍ਹਾਂ ਦੇ ਬਾਜ਼ਾਰਾਂ ਦੇ ਵਿੱਚ ਕਿਸਾਨ ਆਪਣੀ ਫਸਲ ਵੇਚ ਸਕਣ, ਇਸ ਤਰ੍ਹਾਂ ਦੀਆਂ ਗੱਲਾਂ ਇਸ ਦੇ ਜਿਹੜੇ ਹੱਕ ਨੇ ਉਹਦੇ ਬਾਰੇ ਕੀਤੀਆਂ ਗਈਆਂ ਨੇ। ਜਿਹੜਾ ਅਸਥਿਰ ਜਿਹੜੇ ਮੁੱਲ ਨੇ, ਫਸਲਾਂ ਦੇ ਮੁੱਲਾਂ ਦੇ ਵਿੱਚ ਅਸਥਿਰਤਾ ਹੈ, ਉਹਦਾ ਛੋਟੇ ਕਿਸਾਨਾਂ ਦੇ ਵਿੱਚ ਜਿਹੜਾ ਮਾੜਾ ਪ੍ਰਭਾਵ ਪੈ ਰਿਹਾ ਹੈ ਤੇ ਇਸ ਨੂੰ ਬਚਣ ਦੇ ਲਈ ਜ਼ਿਆਦਾ ਮੁੱਲ ਤੇ ਜਿਹੜੀ ਬੰਧਵੀਂ ਆਮਦਨ ਉਹਨਾਂ ਦੀ ਯਕੀਨੀ ਬਣਾਉਣ ਦੇ ਲਈ ਇਹ ਪਾਲਿਸੀ ਲਿਆਂਦੀ ਗਈ ਹੈ, ਤਿਆਰ ਕੀਤੀ ਗਈ ਹੈ। ਰਵਾਇਤੀ ਮੰਡੀਆਂ ਤੋਂ ਅੱਗੇ ਜਾ ਕੇ ਵਪਾਰੀਆਂ, ਸਿੱਧੇ ਖਰੀਦਦਾਰਾਂ ਨੂੰ ਹਰ ਤਰ੍ਹਾਂ ਦੇ ਬਾਜ਼ਾਰਾਂ ਵਿੱਚ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਦਾ ਹੱਕ ਹੋਵੇ। ਇਸ ਦੇ ਨਾਲ ਪ੍ਰਾਈਵੇਟ ਪਲੇਅਰਸ ਦਾ ਖੇਤੀਬਾੜੀ ਅਰਥ ਵਿਵਸਥਾ ਵਿੱਚ, ਬੁਨਿਆਦੀ ਢਾਂਚੇ ਵਿੱਚ, ਜਿਵੇਂ ਗੋਦਾਮਾਂ ਦੇ ਵਿੱਚ, ਕੋਲਡ ਸਟੋਰੇਜ ਦੇ ਵਿੱਚ ਨਿਵੇਸ਼ ਵਧਣਾ ਚਾਹੀਦਾ ਹੈ। ਇਸ ਦੇ ਨਾਲ ਡਿਜੀਟਲ ਟ੍ਰੇਡਿੰਗ ਤੇ ਈ-ਮਾਰਕੀਟਿੰਗ ਪਲੇਟਫਾਰਮਾਂ ਦੀ ਮਦਦ ਦੇ ਨਾਲ ਪਾਰਦਰਸ਼ਿਤਾ ਤੇ ਕੁਸ਼ਲਤਾ ਉਹਦੇ ਵਿੱਚ ਵਾਧਾ ਹੋਵੇਗਾ। ਕਿਸਾਨਾਂ ਤੇ ਖਰੀਦਦਾਰਾਂ ਦੇ ਵਿਚਕਾਰ ਜੋ ਵੀ ਡਿਸਪਿਊਟ ਹੈ, ਕੋਈ ਤੌਖਲਾ ਹੋਵੇਗਾ, ਉਸ ਦਾ ਹੱਲ ਵੀ ਜਿਹੜਾ ਸੂਬੇ ਦੇ ਪੱਧਰ ਦੇ ਉੱਤੇ ਸਥਾਨੀय ਜਗ੍ਹਾ ਦੇ ਵਿੱਚ ਹੋਣਾ, ਜਿਹੜਾ ਸਮਾਧਾਨ ਹੋਊਗਾ। ਲਾਇਸੈਂਸਾਂ ਦੇ ਵਿੱਚ ਸਰਲਤਾ ਦਾ ਲਾਭ ਵੀ ਕਿਸਾਨਾਂ ਨੂੰ ਮਿਲੇਗਾ। ਇਹ ਸਾਰਾ ਕੁਝ ਕੇਂਦਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ। ਹੁਣ ਕਿਸਾਨ ਕੀ ਕਹਿੰਦੇ ਨੇ? ਕਿਸਾਨ ਇਹ ਕਹਿ ਰਹੇ ਨੇ ਕਿ ਤਿੰਨੇ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਮਿਸਾਲ ਦੇ ਤੌਰ ਦੇ ਉੱਤੇ Farmers Produce Trade and Commerce Promotion and Facilitation Act, ਜਿਸ ਵਿੱਚ ਕਿਸਾਨਾਂ ਨੂੰ APMC, ਯਾਨੀ Agriculture Produce and Market Committee, ਜਿਹੜੀਆਂ ਸਾਡੀਆਂ ਮੰਡੀਆਂ ਹੁੰਦੀਆਂ ਨੇ, ਉਸ ਤੋਂ ਬਾਹਰ ਫਸਲ ਵੇਚਣ ਦੀ ਇਜਾਜ਼ਤ ਉਹ ਸਾਰੇ ਕਾਨੂੰਨ ਦੇ ਵਿੱਚ ਸੀ। ਉਸੇ ਨੂੰ ਉਸ ਦੀ ਕਾਪੀ ਇਸ ਖਰੜੇ ਨੂੰ ਮੰਨਿਆ ਜਾ ਰਿਹਾ ਹੈ। ਕਈ ਸੂਬਿਆਂ ਦੇ ਵਿੱਚ ਵੱਖ-ਵੱਖ APMC act ਬਣੇ ਹੋਏ ਨੇ। ਉਹਨਾਂ ਦੇ ਅਧੀਨ ਹੀ ਜਿਹੜਾ ਨਿਰਧਾਰਿਤ ਮਾਰਕੀਟ ਏਰੀਆ ਹੁੰਦਾ, ਜਿਹੜਾ ਮੰਡੀ ਹੁੰਦੀ ਹੈ, ਉਸ ਦੇ ਵਿੱਚ ਹੀ ਫਸਲਾਂ ਦੀ ਖਰੀਦ ਤੇ ਵੇਚ ਹੁੰਦੀ ਹੈ। ਜੋ ਖਰੀਦੋ ਫਰੋਖਤ ਦੀ ਮਾਰਕੀਟਿੰਗ ਫੀਸ ਹੁੰਦੀ ਹੈ, ਯੂਜ਼ਰ ਚਾਰਜੇਸ ਹੁੰਦੇ ਨੇ, ਆੜ੍ਹਤੀਆਂ ਦਾ ਕਮਿਸ਼ਨ ਹੈ, ਉਹ ਦਿੱਤਾ ਜਾਂਦਾ ਹੈ ਤੇ ਉਹ ਸਾਰਾ ਕੁਝ ਜਿਹੜਾ ਜੇ ਪ੍ਰਾਈਵੇਟ ਜਗ੍ਹਾ ਦੇ ਉੱਤੇ ਉਹ ਵੇਚੇਗਾ, ਉਹ ਸਾਰਾ ਖਤਮ ਹੋ ਜਾਏਗਾ। ਇਹ ਕਿਸਾਨਾਂ ਵੱਲੋਂ ਖਦਸ਼ਾ ਪ੍ਰਗਟ ਕੀਤਾ ਗਿਆ। ਦੂਸਰਾ ਇਹ ਹੈ ਕਿ ਜਿਹੜਾ ਪ੍ਰਾਈਵੇਟ ਨਿਵੇਸ਼ ਦੀ ਤੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਦੀ ਗੱਲ ਹੈ, ਉਹ ਜਿਹੜਾ ਦੂਸਰਾ ਕਾਨੂੰਨ ਸੀ, Farmers Empowerment and Protection Agreement on Price Assurance and Farm Services Act, ਇਹ ਕਾਨੂੰਨ ਦਾ ਨਾਮ ਸੀ, ਉਹਦੇ ਨਾਲ ਉਹ ਕਹਿੰਦੇ ਮੇਲ ਖਾਂਦਾ ਹੈ। ਦੋਵਾਂ ਵਿੱਚ ਹੀ ਕੰਟਰੈਕਟ ਫਾਰਮਿੰਗ ਨੂੰ ਵਧਾਵਾ ਦੇਣ ਦੀ ਗੱਲ ਕਹੀ ਗਈ ਹੈ ਤੇ ਜਿੱਥੇ ਉਹਨਾਂ ਕਾਨੂੰਨਾਂ ਦੇ ਵਿੱਚ MSP ਦੀ ਕੋਈ ਗੱਲ ਨਹੀਂ ਸੀ, ਇਸ ਪਾਲਿਸੀ ਦੇ ਵਿੱਚ ਵੀ MSP ਦੀ ਕੋਈ ਗੱਲ ਨਹੀਂ ਕੀਤੀ ਗਈ ਹੈ। ਮਿਨੀਮਮ ਸਪੋਰਟ ਪ੍ਰਾਈਸ ਦੀ ਕਿਤੇ ਵੀ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ ਹੈ। ਇਹ ਸਭ ਤੋਂ ਵੱਡਾ ਰੇੜਕਾ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦੇ ਵਿੱਚ ਹਜੇ ਵੀ ਬਰਕਰਾਰ ਹੈ। ਅੰਦੋਲਨ ਵੀ ਤੁਹਾਡੇ ਸਾਹਮਣੇ ਹੈ, MSP ਨੂੰ ਲੈ ਕੇ ਹੀ, ਉਹਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਹੀ ਚਲਾਇਆ ਜਾ ਰਿਹਾ ਹੈ।
ਹੁਣ ਮਾਹਿਰ ਕੀ ਕਹਿੰਦੇ ਨੇ? ਕਈ ਮਾਹਿਰਾਂ ਦਾ ਮੰਨਣਾ ਹੈ ਕਿ ਕੇਂਦਰ ਨੇ ਜੋ ਪਿਛਲੀ ਉਹਨਾਂ ਦੀ ਮੂਵ ਸੀ, ਤਿੰਨ ਕਾਨੂੰਨ ਲਿਆਂਦੇ ਗਏ ਸੀ ਖੇਤੀ ਨਾਲ ਸੰਬੰਧਿਤ, ਉਦੋਂ ਜੋ ਗਲਤੀਆਂ ਹੋਈਆਂ ਸੀ, ਉਹਨਾਂ ਤੋਂ ਇਸ ਵਾਰ ਕੁਝ ਸਿੱਖਿਆ ਗਿਆ ਹੈ। ਜੋ ਤਿੰਨਾਂ ਕਾਨੂੰਨਾਂ ਦੇ ਖਿਲਾਫ ਲੋਕਾਂ ਦੇ ਵਿੱਚ ਰੋਸ਼ ਆਇਆ ਸੀ, ਉਸ ਤੋਂ ਸਬਕ ਲਿਆ ਗਿਆ ਹੈ। ਖੇਤੀ ਸੂਬਿਆਂ ਦਾ ਵਿਸ਼ਾ ਹੈ, ਇਸ ਲਈ ਸੂਬਿਆਂ ਦੀ ਸ਼ਮੂਲੀਅਤ ਕੀਤੀ ਗਈ ਹੈ। ਕਿਸਾਨਾਂ ਦੀ ਗੱਲ ਸਮਝ ਕੇ ਛੋਟੇ ਕਿਸਾਨਾਂ ਦੇ ਹੱਕਾਂ ਦੀ ਰੱਖਿਆ ਲਈ ਜਿਹੜਾ ਫਰੇਮਵਰਕ ਹੈ, ਉਹ ਬਣਾਇਆ ਗਿਆ ਹੈ। ਜੋ ਵੀ ਆਪਸੀ ਮਤਭੇਦ ਹੋਣਗੇ, ਰੌਲੇ ਪੈਣਗੇ, ਉਹਨਾਂ ਦੇ ਨਿਪਟਾਰੇ ਲਈ ਸੂਬੇ ਦੇ ਅਮਲੇ ਵੱਲੋਂ ਹੀ ਹੱਲ ਦੇਣ ਦੀ ਗੱਲ ਕੀਤੀ ਗਈ ਹੈ। ਪਹਿਲਾਂ ਇਹ ਸਾਰਾ ਕੁਝ ਕੇਂਦਰੀਕਰਨ ਇਹਦਾ ਕੀਤਾ ਗਿਆ ਸੀ, ਸਾਰੇ ਸਮਾਧਾਨ ਕੇਂਦਰੀ ਏਜੰਸੀਆਂ ਵੱਲੋਂ ਕੀਤੇ ਜਾਣੇ ਸੀ। ਹੁਣ ਇਹ ਸਾਰੇ ਹੱਕ ਸੂਬਿਆਂ ਨੂੰ ਦੇ ਦਿੱਤੇ ਗਏ ਨੇ। APMC ਦੇ ਜਿਹੜਾ ਹੱਲ ਰੌਲਾ ਹੈ, ਉਹਦੇ ਵਿੱਚ ਵੀ ਇੱਕ ਫਰਕ ਦੱਸਿਆ ਗਿਆ ਹੈ। ਪਹਿਲਾਂ APMC ਨੂੰ ਕੇਂਦਰੀ ਕਾਨੂੰਨਾਂ ਬਾਰੇ ਜਿਹੜਾ ਹੈ ਬਾਈਪਾਸ ਕਰ ਦਿੱਤਾ ਗਿਆ ਸੀ, ਪੂਰੇ ਤਰੀਕੇ ਨਾਲ ਉਹਨਾਂ ਨੂੰ ਇਗਨੋਰ ਕੀਤਾ ਗਿਆ ਸੀ। ਲੇਕਿਨ ਇਸ ਖਰੜੇ ਵਿੱਚ APMC ਦਾ ਨਵੀਨੀਕਰਨ ਕਰਕੇ ਪ੍ਰਾਈਵੇਟ ਬਾਜ਼ਾਰਾਂ ਦੇ ਨਾਲ ਮੇਲ ਕਰਨ ਦੀ ਗੱਲ ਉਹ ਕੀਤੀ ਗਈ ਹੈ। ਇਸ ਦੇ ਨਾਲ ਜਿਹੜਾ ਮੰਡੀਆਂ ਦਾ ਵੀ ਪ੍ਰਾਈਵੇਟ ਵਪਾਰੀਆਂ ਦੇ ਨਾਲ ਮੁਕਾਬਲਾ ਹੋਏਗਾ, ਉਹਨਾਂ ਦੇ ਵਿੱਚ ਕੰਪੀਟੀਸ਼ਨ ਆਪਸ ਦੇ ਵਿੱਚ ਵਧੇਗਾ, ਜਿਹਦੇ ਨਾਲ ਕਿਸਾਨਾਂ ਨੂੰ ਬਿਹਤਰ ਮੁੱਲ ਮਿਲੇਗਾ। ਨਵੀਨੀਕਰਨ ਦੇ ਨਾਲ ਸੂਬੇ ਦੇ ਅਧਿਕਾਰਾਂ ਨੂੰ ਬੈਲੈਂਸ ਕਰਕੇ ਕਿਸਾਨਾਂ ਦੇ ਲਈ ਸੇਫਗਾਰਡ ਰੱਖ ਕੇ ਬਰਾਬਰੀ ਦੇ ਵਿੱਚ ਸਭ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਮਾਹਿਰਾਂ ਦਾ ਕਹਿਣਾ ਹੈ। ਲੇਕਿਨ MSP ਤੇ ਚੁੱਪੀ ਜਿਹੜੀ ਹੈ, ਉਸਨੇ ਕਿਸਾਨਾਂ ਦੇ ਵਿੱਚ ਇਸ ਸਾਰੇ ਖਰੜੇ ਦੀ ਬੇਭਰੋਸਯੋਗੀ ਹੈ ਜੋ ਉਹ ਬਣੀ ਹੋਈ ਹੈ। ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ ਅੱਜ ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਾਫੀ ਵੱਡਾ ਲੇਖ ਲਿਖਿਆ ਹੈ, ਜਿਸ ਵਿੱਚ ਕੇਂਦਰ ਤੇ ਉਹਨਾਂ ਨੇ ਉਹ ਦੋਸ਼ ਲਾਏ ਨੇ ਕਿ ਖੇਤੀਬਾੜੀ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਦਰੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਖਰੜੇ ਵਿੱਚ ਗਲਤ ਬਿਆਨੀ ਵੀ ਕੀਤੀ ਗਈ ਹੈ, ਝੂਠ ਬੋਲਿਆ ਗਿਆ ਹੈ। ਮੁਲਕ ਨੂੰ ਖੁਰਾਕ ਵਿੱਚ ਆਤਮ ਨਿਰਭਰ ਦੱਸਿਆ ਗਿਆ ਹੈ, ਜਦਕਿ ਭਾਰਤ ਖੁਰਾਕੀ ਤੇਲ ਤੇ ਦਾਲਾਂ ਦੀ ਹਜੇ ਵੀ ਬਾਹਰੋਂ ਮੰਗਵਾਉਂਦਾ ਹੈ, ਉਹਨਾਂ ਦੀ ਇੰਪੋਰਟ ਕਰਦਾ ਹੈ। ਜੋ ਪੈਸਾ ਇਹਨਾਂ ਦਾਲਾਂ ਨੂੰ ਖਰੀਦਣ ਦੇ ਉੱਤੇ ਖਰਚ ਕੀਤਾ ਜਾਂਦਾ ਹੈ, ਉਸੇ ਪੈਸੇ ਨੂੰ ਮੁਲਕ ਦੇ ਕਿਸਾਨਾਂ ਨੂੰ ਤੇਲ ਬੀਜਾਂ ਤੇ ਦਾਲਾਂ ਉੱਤੇ MSP ਦੇਣ ਲਈ ਕਿਉਂ ਨਹੀਂ ਵਰਤਿਆ ਜਾਂਦਾ? ਇਹ ਸਵਾਲ ਉਹਨਾਂ ਵੱਲੋਂ ਖੜ੍ਹਾ ਕੀਤਾ ਗਿਆ ਹੈ। ਸਰਕਾਰੀ ਮੰਡੀਆਂ ਤੇ ਵਪਾਰੀਆਂ ਵਿੱਚ ਮੁਕਾਬਲੇ ਨਾਲ ਕਿਸਾਨਾਂ ਨੂੰ ਬਿਹਤਰ ਮੁੱਲ ਦੀ ਜਿਹੜੀ ਗੱਲ ਕੀਤੀ ਗਈ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਇਸ ਸਾਲ ਬਾਸਮਤੀ ਦੀ ਖਰੀਦ ਜੋ ਹੋਈ ਹੈ, ਉਸ ਦੀ ਮਿਸਾਲ ਦਿੱਤੀ ਗਈ ਹੈ ਕਿ ਬਾਸਮਤੀ ਵਪਾਰੀਆਂ ਨੇ ਕੌਡੀਆਂ ਦੇ ਭਾਅ ਤੇ ਇਸ ਵਾਰ ਬਾਸਮਤੀ ਚੌਲਾਂ ਨੂੰ ਖਰੀਦਿਆ ਹੈ ਤੇ ਇਸੇ ਤਰੀਕੇ ਨਾਲ ਬਾਕੀ ਫਸਲਾਂ ਵੀ ਉਹ ਕੌਡੀਆਂ ਦੇ ਭਾਅ ਦੇ ਉੱਤੇ ਖਰੀਦਣਗੇ ਤੇ ਕਿਸਾਨਾਂ ਦੀ ਲੁੱਟ ਕਰਨਗੇ, ਕਿਹਾ ਗਿਆ ਹੈ।
ਇੱਕ ਪੈਰੇ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਸੂਬੇ ਜਦੋਂ ਵੀ ਆਪਣੀ ਨੀਤੀ ਬਣਾਉਣ, ਉਦੋਂ ਉਹ ਮੋਟੇ ਤੌਰ ਤੇ ਕੌਮੀ ਨੀਤੀ ਢਾਂਚੇ ਦੇ ਮੁਤਾਬਿਕ ਹੀ ਹੋਵੇ, ਤਾਂ ਜੋ ਜਿਹੜੇ ਟੀਚਾ ਦੇਸ਼ ਵੱਲੋਂ ਰੱਖੇ ਗਏ ਨੇ, ਉਹ ਹਾਸਲ ਕੀਤੇ ਜਾ ਸਕਣ। ਕੇਂਦਰ ਦਾ ਇਹ ਨਿਰਦੇਸ਼ ਫੈਡਰਲ ਢਾਂਚੇ ਦੇ ਉੱਤੇ ਹਮਲਾ ਹੈ ਤੇ ਕੇਂਦਰ ਮੌਜੂਦਾ ਮੰਡੀਕਰਨ ਢਾਂਚਾ ਖਤਮ ਕਰਨਾ ਚਾਹੁੰਦਾ ਹੈ, ਇਹ ਉਸ ਲੇਖ ਦੇ ਵਿੱਚ ਲਿਖਿਆ ਗਿਆ ਹੈ। ਵਿਸ਼ਵ ਵਪਾਰ ਸੰਸਥਾ ਦੀ ਪੈੜ ਵਿੱਚ ਪੈੜ ਰੱਖਦਿਆਂ ਨੀਤੀ ਆਯੋਗ ਖੇਤੀ ਖੇਤਰ ਦੇ ਵਿੱਚ 60 ਕਰੋੜ ਲੋਕਾਂ ਨੂੰ ਬੇਲੋੜਾ ਸਮਝ ਰਿਹਾ ਹੈ ਤੇ ਉਹਨਾਂ ਨੂੰ ਬਾਹਰ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਬਲਕਿ ਜਿਹੜੀ ਭੁੱਖਮਰੀ ਹੈ, ਉਸ ਨੂੰ ਵੀ ਵਧਾਉਣ ਦੀ ਕੋਸ਼ਿਸ਼ ਭਾਰਤ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਅਜਿਹਾ ਰਜਿੰਦਰਦੀਪ ਸਿੰਘ ਵਾਲਾ ਵੱਲੋਂ ਲਿਖਿਆ ਗਿਆ ਹੈ। ਕੇਂਦਰ ਸਰਕਾਰ ਖੁਰਾਕ ਸਬਸਿਡੀ ਦੇ ਵਿੱਚ ਲਗਾਤਾਰ ਕਟੌਤੀ ਕਰ ਰਹੀ ਹੈ। ਸਰਕਾਰ ਅਨਾਜ ਦੀ ਖਰੀਦ ਬੰਦ ਕਰਨ ਦੀ ਦਿਸ਼ਾ ਦੇ ਵਿੱਚ ਵਧ ਰਹੀ ਹੈ। ਇਸੇ ਤਰ੍ਹਾਂ ਜਨਤਕ ਵੰਡ ਪ੍ਰਣਾਲੀ ਹੈ, ਉਹ ਵੀ ਹੌਲੀ-ਹੌਲੀ ਖਤਮ ਕਰ ਦਿੱਤੀ ਜਾਵੇਗੀ। ਇਹ ਸਾਰੇ ਦੋਸ਼ ਕਿਸਾਨ ਲੀਡਰ ਵੱਲੋਂ ਸਰਕਾਰ ਦੇ ਉੱਤੇ ਲਗਾਏ ਗਏ ਨੇ। ਹੁਣ ਬਹਿਸ ਹੋਣੀ ਕੀ ਚਾਹੀਦੀ ਹੈ? ਜੇ ਪਹਿਲਾਂ ਕੇਂਦਰੀ ਕਾਨੂੰਨ ਲਿਆਉਣਾ ਗਲਤ ਸੀ, ਖੇਤੀ ਸੂਬਿਆਂ ਦਾ ਅਧਿਕਾਰ ਹੈ, ਤੇ ਹੁਣ ਸੂਬਿਆਂ ਨੂੰ ਆਪਣੀ ਨੀਤੀ ਬਣਾਉਣ ਦੇ ਲਈ ਕਿਹਾ ਗਿਆ ਹੈ, ਇਹ ਕਿਵੇਂ ਗਲਤ ਹੋਇਆ? ਜਿਹੜਾ ਉਹ ਪੈਰੇ ਦੀ ਗੱਲ ਕਰ ਰਹੇ ਨੇ, ਉਸ ਦੇ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਇਸ ਨੀਤੀ ਨੂੰ ਇਨ ਬਿਨ ਲਾਗੂ ਕੀਤਾ ਜਾਣਾ ਚਾਹੀਦਾ ਹੈ ਜਾਂ ਕੋਈ ਕਾਨੂੰਨੀ ਪਾਬੰਦੀ ਸੂਬਿਆਂ ਦੇ ਉੱਤੇ ਹੈ ਕਿ ਉਹ ਜੋ ਕੇਂਦਰ ਵੱਲੋਂ ਪਾਲਿਸੀ ਡਰਾਫਟ ਡਾਕੂਮੈਂਟ ਦਿੱਤਾ ਗਿਆ ਹੈ, ਉਸ ਨੂੰ ਇਨ ਬਿਨ ਲਾਗੂ ਕਰਨ। ਇਹ ਵੀ ਕਿਤੇ ਨਹੀਂ ਲਿਖਿਆ ਗਿਆ ਕਿ ਕੋਈ ਕਾਨੂੰਨੀ ਉਹਨਾਂ ਦੇ ਉੱਤੇ ਪਾਬੰਦਗੀ ਹੈ ਜਾਂ ਕਾਨੂੰਨੀ ਤੌਰ ਤੇ ਉਹਨਾਂ ਨੂੰ ਲਾਗੂ ਕਰਨੀ ਹੀ ਪਵੇਗੀ। ਜੋ ਸੂਬਾ ਇਸ ਨੂੰ ਲਾਗੂ ਕਰਨਾ ਚਾਹੁੰਦਾ ਹੈ, ਉਹ ਲਾਗੂ ਕਰ ਲਵੇ। kissanunion, ਜੇ ਪੰਜਾਬ ਦੇ ਕਿਸਾਨ ਇਸ ਦੇ ਹੱਕ ਵਿੱਚ ਨਹੀਂ ਹਨ, ਤਾਂ ਉਹ ਕਿਸਾਨ punjab ਸਰਕਾਰ ਨੂੰ ਆਪਣੇ ਭਰੋਸੇ ਵਿੱਚ ਲੈਣ। Punjab ਸਰਕਾਰ ਇਸ ਡਰਾਫਟ ਨੀਤੀ ਨੂੰ ਰਿਜੈਕਟ ਕਰ ਦੇਵੇ, ਲਾਗੂ ਨਾ ਕਰੇ, ਆਪਣੀ ਨੀਤੀ ਲੈ ਕੇ ਆਵੇ ਤੇ ਉਸ ਨੂੰ ਲਾਗੂ ਕਰ ਲਵੇ। ਉਹਦੇ ਵਿੱਚ ਵੀ ਕੀ ਕੋਈ ਪਾਬੰਦੀ ਹੈ? ਇਸ ਤਰ੍ਹਾਂ ਦਾ ਕਿਤੇ ਵੀ ਲਿਖਿਆ ਨਹੀਂ ਹੋਇਆ ਹੈ। ਲੇਕਿਨ ਉੱਥੇ ਮੁਸ਼ਕਿਲ ਇਹ ਹੈ ਜਾਂ ਉੱਥੇ ਕਿਸਾਨ ਲੀਡਰ ਇਹ ਕਹਿ ਰਹੇ ਨੇ ਕਿ ਜੀ ਜੇ ਬਾਕੀ ਬੀਜੇਪੀ ਰੂਲ ਸਟੇਟਾਂ ਇਸ ਨੀਤੀ ਨੂੰ ਲਾਗੂ ਕਰ ਲੈਣਗੀਆਂ, ਤਾਂ ਹੌਲੀ-ਹੌਲੀ punjab ਦੇ ਉੱਤੇ ਕਿਸੇ ਤਰੀਕੇ ਨਾਲ ਦਬਾਅ ਬਣਾਇਆ ਜਾਏਗਾ ਤੇ ਮੰਡੀਆਂ ਨੂੰ ਖਤਮ ਕਰ ਦਿੱਤਾ ਜਾਏਗਾ। ਪਰ ਜੇ ਸੂਬਾ ਆਪਣੀ ਨੀਤੀ ਲਾਗੂ ਕਰਦਾ ਹੈ, ਉਸ ਨੂੰ ਉਹ ਚਲਾ ਲਵੇ, ਅਜਿਹੇ ਵਿੱਚ ਕੋਈ ਕਾਨੂੰਨੀ ਅੜਿੱਕਾ ਹੈ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅੜਿੱਕਾ ਸਿਰਫ ਇਹ ਹੈ ਕਿ punjab ਕੋਲ ਉਹ ਫਾਈਨੈਂਸ਼ੀਅਲ ਰਿਸੋਰਸਿਸ ਹੀ ਨਹੀਂ ਹੈਗੇ ਕਿ ਉਹ ਫਸਲਾਂ ਨੂੰ ਖੁਦ ਖਰੀਦ ਸਕੇ ਤੇ ਉਹਨਾਂ ਨੂੰ ਪ੍ਰੋਸੈਸਿੰਗ ਦੇ ਵਿੱਚ ਨਿਵੇਸ਼ ਕਰਕੇ ਉਹਨਾਂ ਨੂੰ ਬਾਹਰ ਕਿਤੇ ਐਕਸਪੋਰਟ ਕਰ ਸਕੇ। ਹੋਰ ਬਹੁਤ ਵੱਡੇ ਪੱਧਰ ਦੇ ਉੱਤੇ ਜੋ ਅਸੀਂ ਮਾਡਰਨ ਸਾਡੀ ਹੁਣ ਖੇਤੀਬਾੜੀ ਜਿਸ ਤਰੀਕੇ ਨਾਲ ਚੱਲ ਰਹੀ ਹੈ, ਉਸ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਕਿਸਾਨੀ ਨੂੰ ਬਚਾ ਸਕੀਏ। ਕਿਸਾਨੀ ਦੇ ਉੱਤੇ ਖਤਰਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਲੇਕਿਨ ਪੰਜਾਬ ਦੇ ਕਿਸਾਨ ਤੈਅ ਕਰਨਗੇ ਕਿ ਪੂਰੇ ਭਾਰਤ ਦੇ ਵਿੱਚ ਕੀ ਖੇਤੀ ਨੀਤੀ ਚੱਲਦੀ ਰਹੇ ਜਾਂ ਚੱਲਣੀ ਚਾਹੀਦੀ ਹੈ। ਇਹ ਵੀ ਕਿਤੇ ਨਾ ਕਿਤੇ ਬੇਤੁਕਾ ਲੱਗ ਰਿਹਾ। ਆਪਣੇ ਸੂਬੇ ਦੇ ਵਿੱਚ ਤੁਸੀਂ ਕੀ ਨੀਤੀ ਬਣਾਉਣਾ ਚਾਹੁੰਦੇ ਹੋ, ਉਸ ਦੇ ਲਈ ਤੁਹਾਨੂੰ ਸੁਝਾਅ ਦੇਣ ਦਾ, ਉਹਦੇ ਲਈ ਲੜਨ ਦਾ, ਸੰਘਰਸ਼ ਕਰਨ ਦਾ ਪੂਰਾ ਹੱਕ ਹੈ। ਲੇਕਿਨ ਜੇ ਕੋਈ ਹੋਰ ਸੂਬਾ ਇਹ ਕਾਨੂੰਨਾਂ ਨੂੰ ਚਾਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਕਾਨੂੰਨ ਜੋ ਕਿ ਕੇਂਦਰ ਵੱਲੋਂ ਸੁਜੈਸਟ ਕੀਤੇ ਜਾ ਰਹੇ ਨੇ, ਉਹ ਲਾਗੂ ਕਰਨ, ਤਾਂ ਉਹਦੇ ਵਿੱਚ ਕੀ ਬੁਰਾਈ ਹੈ? ਉਹਨਾਂ ਨੂੰ ਕਰ ਲੈਣੇ ਚਾਹੀਦੇ ਨੇ। ਜੇ ਉੱਥੇ ਕਿਸਾਨਾਂ ਦਾ ਸ਼ੋਸ਼ਣ ਹੋਏਗਾ ਤੇ ਕਿਸਾਨ ਉਹਨਾਂ ਸੂਬਿਆਂ ਦੇ ਵਿੱਚ ਅੰਦੋਲਨ ਕਰਨਗੇ, ਨਾ ਕਿ ਸਾਲ ਬੱਧੀ ਹਰ ਮਹੀਨੇ ਪੰਜਾਬ ਦੇ ਬਾਰਡਰ ਹੀ ਰੋਕੇ ਜਾਣਗੇ ਤੇ ਸੰਘਰਸ਼ ਦਾ ਸੰਤਾਪ ਜਿਹੜਾ ਹੈ punjab ਨੂੰ ਹੀ ਭੁਗਤਣਾ ਪਏਗਾ। ਇਹ ਵੀ ਕਿਤੇ ਨਾ ਕਿਤੇ ਸੋਚ ਵਿਚਾਰ ਕਰਨ ਦੀ ਲੋੜ ਹੈ। ਮੈਨੂੰ ਨਹੀਂ ਲੱਗਦਾ ਕਿ ਭਾਰਤ ਸਰਕਾਰ ਜਿਹੜੀ ਵੰਡ ਪ੍ਰਣਾਲੀ ਹੈ, ਜਨਤਕ ਵੰਡ ਪ੍ਰਣਾਲੀ, ਫੂਡ ਡਿਸਟ੍ਰੀਬਿਊਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਪਬਲਿਕ ਡਿਸਟ੍ਰੀਬਿਊਸ਼ਨ, ਉਹਨੂੰ ਖਤਮ ਕਰ ਸਕਦੀ ਹੈ ਬਹੁਤ ਨੇੜੇ ਦੇ ਭਵਿੱਖ ਦੇ ਵਿੱਚ, ਕਿਉਂਕਿ ਜੋ ਪਿਛਲਾ ਸਾਡਾ ਸਾਰਿਆਂ ਦਾ ਐਗਜ਼ਾਮਪਲਸ ਜੋ ਦੇਖਣ ਨੂੰ ਮਿਲੀਆਂ ਨੇ ਕਿ ਕਰੋਨਾ ਕਾਲ ਤੋਂ ਬਾਅਦ ਹੁਣ ਤੱਕ ਲਗਾਤਾਰ ਜਿਹੜਾ ਹਰ ਮਹੀਨੇ ਮੁਫਤ ਵੰਡਿਆ ਜਾਣ ਵਾਲਾ ਅਨਾਜ ਹੈ, ਉਸ ਯੋਜਨਾ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ। ਉਹਨਾਂ ਨੂੰ ਪਤਾ ਹੈ ਕਿ ਸਾਨੂੰ ਜਦੋਂ ਤੱਕ ਇਹ ਮੁਫਤ ਭੋਜਨ ਵੰਡਣ ਦੀ ਲੋੜ ਹੈ, ਇਹ ਲੋਕਾਂ ਨੂੰ ਵੰਡਦੇ ਰਹਾਂਗੇ, ਉਦੋਂ ਤੱਕ ਲੋਕ ਸਾਡੇ ਨਾਲ ਖੁਸ਼ ਰਹਿਣਗੇ, ਸਾਨੂੰ ਵੋਟਾਂ ਦਿੰਦੇ ਰਹਿਣਗੇ। ਜੇ ਉਸੇ ਪ੍ਰਣਾਲੀ ਨੂੰ ਜਿਹਨੂੰ ਲਗਾਤਾਰ ਹਰ ਸਾਲ ਉਹ ਵਧਾ ਰਹੇ ਨੇ, ਉਹਨੂੰ ਖਤਮ ਕਰ ਦਿੰਦੇ ਨੇ, ਤੇ ਫਿਰ ਉਹਨਾਂ ਦੀਆਂ ਵੋਟਾਂ ਦੇ ਉੱਤੇ ਵੀ ਅਸਰ ਪਏਗਾ। ਨਵੀਂ ਸਰਕਾਰ ਉਹ ਆਪਣੇ ਬਣਾ ਸਕਣਗੇ ਜਾਂ ਨਹੀਂ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੋਣਗੇ। ਸੋ ਸਿਰਫ ਵਿਰੋਧ ਦੇ ਲਈ ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ। ਜੇ ਸਾਡੇ ਹੱਕ ਦੇ ਵਿੱਚ ਇਹ ਪਾਲਿਸੀ ਨਹੀਂ ਲੱਗਦੀ ਕਿਸਾਨਾਂ ਨੂੰ, ਤਾਂ ਸੂਬਾ ਇਸ ਨੂੰ ਨਾ ਲਾਗੂ ਕਰੇ, ਸੂਬੇ ਦੀ ਸਰਕਾਰ ਦੇ ਉੱਪਰ ਦਬਾਅ ਬਣਾਇਆ ਜਾਏ। ਲੇਕਿਨ ਵੱਖ-ਵੱਖ ਸੂਬੇ ਕੀ ਕਰ ਰਹੇ ਨੇ, ਉਹ ਉਹਨਾਂ ਉੱਤੇ ਛੱਡ ਦਿੱਤਾ ਜਾਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਬਾਰ-ਬਾਰ ਫੈਡਰਲਿਜ਼ਮ ਦੀ ਮੰਗ ਕਰਦੇ ਹਾਂ, ਸੂਬੇ ਦੇ ਹੱਕਾਂ ਦੀ ਗੱਲ ਕਰਦੇ ਹਾਂ, ਜਿਵੇਂ ਸਾਨੂੰ ਹੱਕ ਹੈ ਉਵੇਂ ਬਾਕੀ ਸੂਬਿਆਂ ਨੂੰ ਵੀ ਹੱਕ ਹੈ ਕਿ ਉਹ ਆਪਣੇ ਆਪਣੀਆਂ ਨੀਤੀਆਂ ਬਣਾ ਸਕਣ। ਸੋਚ ਵਿਚਾਰ ਕਰਨ ਦੀ ਲੋੜ ਹੈ। ਅੰਦੋਲਨ, ਅਨਸ਼ਨ, ਟਕਰਾਅ, ਸਿਰਫ ਤੇ ਸਿਰਫ ਟਕਰਾਅ, ਇਸ ਦੀ ਨੀਤੀ ਸਾਨੂੰ ਕਿੰਨਾ ਫਾਇਦਾ ਦੇਵੇਗੀ, ਇਸ ਦੇ ਉੱਤੇ ਵੀ ਸਾਨੂੰ ਸਾਰਿਆਂ ਨੂੰ ਬੈਠ ਕੇ ਵਿਚਾਰਨਾ ਚਾਹੀਦਾ ਹੈ। ਜ਼ਰੂਰ ਇਸ ਦੇ ਉੱਪਰ ਬਹਿਸ ਕਰਨੀ ਚਾਹੀਦੀ ਹੈ। ਵਿਚਾਰਾਂ ਦਾ ਆਦਾਨ ਪ੍ਰਦਾਨ ਦੋਵਾਂ ਪਾਸਿਆਂ ਤੋਂ ਹੋਣਾ ਚਾਹੀਦਾ ਹੈ। ਵਿਦਵਾਨਾਂ ਦੀ ਰਾਏ ਲਈ ਜਾਣੀ ਚਾਹੀਦੀ ਹੈ, ਇਹ ਵੀ ਮੇਰਾ ਮੰਨਣਾ ਹੈ। ਸੋ ਇਹਨਾਂ ਸਾਰੀਆਂ ਸੋਚਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।